ਅਮਰੀਕਾ ਇੱਦਾਂ ਦੀ ਚੀਜ਼ ਬਣਾਉਂਦਾ ਪਿਆ ਵਾ ਜਿਹੜੀ ਕਿ ਆਪਾਂ ਫਿਲਮਾਂ ਦੇ ਵਿੱਚ ਹੀ ਵੇਖਦੇ ਹਾਂ। ਇੱਕ ਡੋਮ ਬਣਾਉਂਦਾ ਪਿਆ ਵਾ, ਇੱਕ ਛਤਰੀ ਜਾਂ ਇੱਕ ਪ੍ਰੋਟੈਕਸ਼ਨ ਲਾ ਲਓ ਗੋਲ ਜਿਹੀ ਆਪਣੇ ਦੇਸ਼ ਦੇ ਘੇਰੇ ਘੇਰੇ। ਇਹ ਇੱਕ ਸੈਟਲਾਈਟ ਦੀ ਪੂਰੀ ਸ਼ੀਲਡ ਬਣਾਉਂਦੇ ਪਏ ਆ ਆਪਣੇ ਦੇਸ਼ ਦੇ ਘੇਰੇ ਘੇਰੇ, ਜਿਹੜੀ ਕਿ ਕਿਸੇ ਵੀ ਪਰਮਾਣੂ ਹਮਲਾ ਹੋਣ ਤੋਂ ਪਹਿਲਾਂ ਇਹਨਾਂ ਨੂੰ ਪਤਾ ਲੱਗ ਜਾਊਗਾ ਕਿ ਹਮਲਾ ਹੋਣ ਵਾਲਾ ਵਾ, ਤੇ ਅਮਰੀਕਾ ਨੂੰ ਨਿਊਕਲੀਅਰ ਬੰਬ ਤੋਂ ਵੀ ਇਹ ਚੀਜ਼ ਪ੍ਰੋਟੈਕਟ ਕਰੂਗੀ। ਇਹਦਾ ਨਾਮ ਇਹਨਾਂ ਰੱਖਿਆ ਵਾ ਦੀ Golden Dome. Ballistic missile, hypersonic missile, nuclear bomb, ਕਿਸੇ ਵੀ ਤਰ੍ਹਾਂ ਦਾ ਕੋਈ ਬੰਬ, ਕਿਸੇ ਵੀ ਤਰ੍ਹਾਂ ਦੀ ਕੋਈ ਮਿਜ਼ਾਈਲ ਹੋਵੇ, ਜਦੋਂ ਵੀ ਇਹਨਾਂ ਦੇ ਦੇਸ਼ ਵੱਲ ਆਊਗੀ, ਹਵਾ ਦੇ ਵਿੱਚੋਂ, ਅਸਮਾਨ ਚੋਂ, ਸਮੁੰਦਰ ਚੋਂ, ਧਰਤੀ ਤੋਂ, ਤਿੰਨਾਂ ਚੀਜ਼ਾਂ ਤੋਂ ਹੀ ਇਹ ਚੀਜ਼ ਜਿਹੜੀ ਇਹਨੂੰ ਕਵਰ ਕਰਕੇ ਰੱਖੂਗੀ। ਕਿਸੇ ਕੋਈ ਇੱਦਾਂ ਦੀ ਮਿਜ਼ਾਈਲ ਜਾਂ ਕੋਈ ਹਮਲਾ ਅਮਰੀਕਾ ਦੇ ਵੱਲ ਹੁੰਦਾ ਹੋਇਆ ਦਿਖੂਗਾ ਤੇ ਉਹ ਹਵਾ 'ਚ ਜਿਹੜੀ ਉਹ ਚੀਜ਼ ਖਤਮ ਕਰ ਦੂਗੀ। ਇੱਦਾਂ ਦਾ ਅਮਰੀਕਾ ਸਿਸਟਮ ਲਾਉਂਦਾ ਪਿਆ ਵਾ। 175 ਬਿਲੀਅਨ ਡਾਲਰ ਦਾ ਖਰਚਾ ਆਉਣਾ ਇਸ ਪੂਰੇ ਪ੍ਰੋਜੈਕਟ ਨੂੰ ਬਣਾਉਣ ਤੇ ਵੀ, ਤੇ ਇਹਨੂੰ ਇੱਕ ਦਿਨ ਦਾ ਖਰਚਾ ਆਇਆ ਕਰਨਾ ਰੋਜ਼ ਦਾ 500 ਕਰੋੜ ਰੁਪਈਆ ਪਰ ਦਿਨ ਦਾ, ਜਿਹੜਾ ਕਿ ਬਹੁਤ ਜ਼ਿਆਦਾ ਮਹਿੰਗਾ ਵਾ। ਅਟੈਕ ਕਿਹੜੇ ਰੋਜ਼-ਰੋਜ਼ ਹੋਣੇ ਹੁੰਦੇ ਆ, ਪਰ ਅਮਰੀਕਾ ਨੂੰ ਕੀ ਪਤਾ ਇਸ ਚੀਜ਼ ਦੀ ਲੋੜ ਹੋਵੇ।